ਸਤਿ ਸ਼੍ਰੀ ਅਕਾਲ ਜੀ। ਅ, ਅੱਜ ਅ, ਕੈਨੇਡਾ ਦੀ ਧਰਤੀ ਤੇ ਜੋ ਅ, ਇਲੈਕਸ਼ਨ ਹੋਈਆਂ ਨੇ, ਉਹਨਾਂ ਦੇ ਵਿੱਚੋਂ ਛੇਵੀਂ ਵਾਰ ਸੁੱਖ ਧਾਲੀਵਾਲ, ਜਿਨ੍ਹਾਂ ਨੇ ਪੰਜਾਬ ਦਾ ਪਿੰਡ ਸੂਜਾਪੁਰ ਦਾ ਨਾਮ ਰੋਸ਼ਨ ਕੀਤਾ, ਉਹ ਛੇਵੀਂ ਵਾਰ ਐਮਪੀ ਬਣੇ ਨੇ। ਤੇ ਉੱਥੇ ਦੇ ਪਿੰਡ ਸੂਜਾਪੁਰ ਦਾ ਕੀ ਮਾਹੌਲ ਆ, ਕੀ ਖੁਸ਼ੀਆਂ ਨੇ, ਤੁਹਾਨੂੰ ਸਾਰੀਆਂ ਲਾਈਵ ਤਸਵੀਰਾਂ ਜਿਹੜੀਆਂ ਇੱਥੋਂ ਦੀਆਂ ਦਿਖਾਵਾਂਗੇ। ਤੇ ਸੁੱਖ ਅ, ਧਾਲੀਵਾਲ ਜਿਹੜੇ ਛੇਵੀਂ ਵਾਰ ਕੈਨੇਡਾ ਦੇ ਵਿੱਚ ਐਮਪੀ ਬਣ ਚੁੱਕੇ ਨੇ। ਅ, ਅੰਦਰਲੇ ਸੀਨ ਪਿੰਡ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਪਿੰਡ ਦੇ ਵਿੱਚ ਕੀ ਖੁਸ਼ੀ ਦਾ ਮਾਹੌਲ ਆ ਤੇ ਲੋਕਾਂ ਦੇ ਵਿੱਚ ਕਿੰਨੀ ਕੁ ਖੁਸ਼ੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਸੰਗਤਾਂ ਨੂੰ, ਸਮੂਹ ਨਗਰ ਪ- ਸੂਜਾਪੁਰ ਦੇ ਵਾਸੀਆਂ ਨੂੰ ਬਹੁਤ ਹੀ ਖੁਸ਼ੀ ਦੇ ਨਾਲ ਦੱਸਿਆ ਜਾਂਦਾ ਹੈ ਕਿ ਜੋ ਆਪਣੇ ਨਗਰ ਸੂਜਾਪੁਰ ਦੇ ਕੈਨੇਡਾ ਦੇ ਵਿੱਚ ਸੁਖਮਿੰਦਰ ਸਿੰਘ ਸੁੱਖ ਧਾਲੀਵਾਲ, ਜੋ ਕਿ ਕੈਨੇਡਾ ਦੀ ਧਰਤੀ ਤੇ ਐਮਪੀ ਦੀ ਚੋਣ ਲੜ ਰਹੇ ਸਨ, ਜਿਨ੍ਹਾਂ ਨੂੰ ਕਿ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਆ, ਜੋ ਐਮਪੀ ਦੀ ਸੀਟ ਇਹਨਾਂ ਦੇ ਝੋਲੀ ਪਾਈ ਆ। ਸੋ ਸਮੁੱਚੀਆਂ ਨਗਰ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ, ਜੋ ਕਿ ਗੁਰੂ ਸਾਹਿਬ ਨੇ ਅਪਾਰ ਬਖਸ਼ਿਸ਼ ਕੀਤੀ ਆ, ਜੋ ਕਿ ਆਪਣੇ ਨਗਰ ਦਾ ਨਾਮ ਪਹਿਲਾਂ ਦੀ ਤਰ੍ਹਾਂ ਹੰਕਾਰ ਦੇ ਵਿੱਚ ਹੁਣ ਵੀ ਪਹਿਲਾਂ ਨਾਲੋਂ ਵੀ ਜ਼ਿਆਦਾ ਉਤਸ਼ਾਹ ਦੇ ਨਾਲ ਲਿਆ ਜਾਇਆ ਕਰੇਗਾ। ਸੋ ਜਿੱਥੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਸੋ ਹੁਣ ਸਮੁੱਚੇ ਨਗਰ ਨਿਵਾਸੀਆਂ ਨੇ ਆਪਾਂ ਇਕੱਤਰ ਹੋ ਕੇ ਉਹਨਾਂ ਦੇ ਗ੍ਰਹਿ ਵਿਖੇ ਜੋ ਖੁਸ਼ੀ ਦਾ ਇਜ਼ਹਾਰ ਕਰਨਾ। ਸਮੁੱਚੀਆਂ ਸੰਗਤਾਂ ਨੂੰ, ਵੀਰਾਂ, ਭੈਣਾਂ, ਬਜ਼ੁਰਗਾਂ, ਮਾਤਾਵਾਂ ਨੂੰ ਬੇਨਤੀ ਹੈ ਕਿ ਦਸ ਪੰਦਰਾਂ ਮਿੰਟ ਦੇ ਵਿੱਚ ਸਾਰੀਆਂ ਸੰਗਤਾਂ ਤਿਆਰ ਬਰ ਤਿਆਰ ਹੋ ਕੇ ਜੋ ਆਪਣੇ ਐਮਪੀ ਚੁਣੇ ਗਏ ਨੇ ਸੁੱਖ ਧਾਲੀਵਾਲ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚਣ ਦੀ ਮਿਹਰਬਾਨੀ ਕਰੋ।
ਹਾਂ, ਲੋਟ ਨੂੰ ਹਾਂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ।
ਇਹ ਏਡੀ ਖੁਸ਼ੀ ਦੀ ਗੱਲ ਹੈ ਇਸ ਪਿੰਡ ਲਈ ਕਿ ਇਹ ਪਿੰਡ ਵਾਲੇ ਛੇਵੀਂ ਵਾਰ ਇਕੱਠੇ ਹੋਏ ਆ। ਛੇਵੀਂ ਵਾਰ ਸੁਖਵਿੰਦਰ ਸਿੰਘ ਸੁੱਖ ਧਾਲੀਵਾਲ, ਜਿਹੜਾ ਕਿ ਇਸ ਪਿੰਡ ਦਾ ਜੰਪਲ ਆ, ਇਸ ਮਿੱਟੀ ਵਿੱਚ ਪਲਿਆ, ਇਸ 'ਚ ਖੇਡਿਆ, ਅੱਜ ਸਾਡੇ ਬਜ਼ੁਰਗ ਖੜੇ ਨੇ ਸਾਰੇ, ਇਹਨਾਂ ਦੀਆਂ ਆਸ਼ੀਰਵਾਦ ਵੀ ਲਈ ਆ, ਤੇ ਉਹ ਛੇਵੀਂ ਵਾਰ ਉਹ ਜਿਹੜਾ ਨਿਊਟਨ ਏਰੀਆ ਜਿਹੜਾ ਕੈਨੇਡਾ ਦਾ, ਸਰੀ ਦਾ, ਉਹ 'ਚੋਂ ਉਹਨੇ ਜਿੱਤ ਪ੍ਰਾਪਤ ਕੀਤੀ ਆ। ਇਹ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਵੀ ਕੈਨੇਡਾ ਦੀ ਸਿਆਸਤ ਦੇ ਵਿੱਚ ਜਿਹੜਾ ਕਿ ਇਹ ਪਹਿਲਾ ਐਸਾ ਵਾਕਿਆ ਵਾ। ਸੋ ਸਾਰਾ ਪਿੰਡ ਖੁਸ਼ ਆ। ਮੈਂ ਵੀ ਇਸ ਪਿੰਡ ਦਾ ਕਹਿ ਲਓ ਵੀ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਆਇਆ, ਕਿਉਂਕਿ ਹਮੇਸ਼ਾ ਹੀ ਇਸ ਕੀ ਨਾ ਪਿੰਡ ਦੇ ਸੁੱਖ ਧਾਲੀਵਾਲ ਨੂੰ ਜੋ ਮਾਣ ਸਨਮਾਨ ਦਿੱਤਾ, ਮੇਰਾ ਰਿਸ਼ਤਾ ਉਹਦਾ ਗੁਰੂ ਨਾਨਕ ਦੇਵ ਕਾਲਜ ਕਰਕੇ ਆ, ਜਿਸ ਕਰਕੇ ਉਹ ਅੱਜ ਆਪਣੀ ਵਿੱਦਿਆ ਪ੍ਰਾਪਤ ਕਰਕੇ ਗਿਆ। ਸਾਡਾ ਭਾਵੇਂ ਸੀਨੀਅਰ ਸੀਗਾ, ਪਰ ਬਹੁਤ ਜ਼ਿਆਦਾ ਪਿਆਰ ਸੀ। ਪਹਿਲੀਆਂ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਇਸ ਗੱਲ ਦਾ ਜ਼ੋਰ ਲੱਗਾ ਤੇ ਕਾਲਜ ਨੇ, ਸਾਥੀਆਂ ਨੇ ਕੰਮ ਕੀਤਾ। ਸੋ ਮੈਂ ਇਹ ਦੱਸਣਾ ਚਾਹੁੰਦਾ, ਦੁਨੀਆ ਨੂੰ ਪਤਾ ਵੀ ਆ, ਪਰ ਜਿਹੜੇ ਦੇਸ਼ ਵਿਦੇਸ਼ ਬੈਠੇ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਉਹ ਘਰ ਆ ਜਿਸ ਘਰ ਦੇ ਦਰਵਾਜ਼ੇ 'ਚ ਤੁਸੀਂ ਖੜੇ ਹੋ, ਇਹ ਅੱਜ ਵੀ ਖੁੱਲ੍ਹਾ। ਇਹ ਨਹੀਂ ਹੈਗਾ ਕਿ ਇੱਥੋਂ ਜਿੱਤ ਕੇ ਉਹ ਵੱਡੇ ਸ਼ਹਿਰ 'ਚ ਰਹਿਣ ਲੱਗ ਗਿਆ ਜਾਂ ਕੈਨੇਡਾ ਦਾ ਵਾਸੀ ਹੋ ਗਿਆ, ਉਹ ਇਹਨੂੰ ਉਹਨੂੰ ਮਿੱਟੀ ਨੂੰ ਭੁੱਲ ਗਿਆ। ਜਿੰਨੇ ਖੜੇ ਨੇ ਸਾਰਿਆਂ ਦੇ ਨਾਂ ਜਾਣਦਾ, ਸਾਰਿਆਂ ਦੇ ਬਾਪੂ ਬੇਬੇ ਨੂੰ ਚੰਗੀ ਤਰ੍ਹਾਂ ਜਾਣਦਾ, ਜਦੋਂ ਵੀ ਇੱਥੇ ਆਉਂਦਾ ਸਾਰਿਆਂ ਨੂੰ ਮਿਲਦਾ, ਉਧਰ ਵੀ ਜਿੰਨੇ ਆ ਸਾਰਿਆਂ ਨੂੰ ਬਾਈ ਨੇਮ ਕਰਕੇ ਜਾਣਦਾ। ਸੋ ਮਿੱਟੀ ਦੇ ਕਹਿੰਦੇ ਆਪਦੀ ਮਿੱਟੀ ਦੇ ਨਾਲ ਜੁੜਿਆ ਹੋਇਆ ਬੰਦਾ, ਜਿਸ ਨੂੰ ਗੁਰੂ ਨੇ ਕਿਰਪਾ ਕੀਤੀ ਆ, ਲੋਕਾਂ ਨੇ ਉਹਨੂੰ ਛੇਵੀਂ ਵਾਰ ਜਿਤਾਇਆ। ਇਹ ਆਪਣੇ ਆਪ ਦੇ ਵਿੱਚ ਜਿੱਥੇ ਪਿੰਡ ਵਾਲਿਆਂ ਨੂੰ ਮਾਣ ਵਾਲੀ ਗੱਲ ਆ, ਪੰਜਾਬ ਨੂੰ ਮਾਣ ਵਾਲੀ ਗੱਲ ਆ, ਸਿੱਖਾਂ ਨੂੰ ਮਾਣ ਵਾਲੀ ਗੱਲ ਆ ਤੇ ਕੈਨੇਡਾ 'ਚ ਵਸਦੇ ਲੋਕਾਂ ਨੂੰ ਮਾਣ ਵਾਲੀ ਗੱਲ ਆ। ਤੇ ਇਹਦੇ ਨਾਲ ਦੀ ਨਾਲ ਇੱਕ ਹੋਰ ਗੱਲ ਜਿਹੜੀ ਸਾਡੇ ਸਾਰਿਆਂ ਵਾਸਤੇ ਪਿਛਲੇ ਸਮੇਂ ਚਿੰਤਾ ਦਾ ਵਿਸ਼ਾ ਸੀ ਕਿ ਜਿਹੜੀ ਜਿਹੜੀ ਪਾਰਟੀ ਟਰੂਡੋ ਦੀ ਪਾਰਟੀ ਸੀ, ਜਿਹਨੇ ਆਊਟ ਆਫ ਦੀ ਵੀ ਜਾ ਕੇ ਪੰਜਾਬੀਆਂ ਦੇ ਲੋਕਾਂ ਦੇ ਲਈ ਕਾਨੂੰਨ ਬਣਾਏ, ਸਾਡੀ ਇਮੀਗ੍ਰੇਸ਼ਨ ਲਈ ਫਾਇਦਾ ਕੀਤਾ, ਬਹੁਤ ਵੱਡਾ ਸਾਨੂੰ ਫਾਇਦਾ ਦਿੱਤਾ, ਉਹ ਪਾਰਟੀ ਜਿਹੜੀ ਆ ਮੁੜ ਤੋਂ ਜਿਹੜੀ ਉਹ ਸਥਾਪਿਤ ਹੋਈ ਹੋ ਰਹੀ ਆ, ਉਹਦੀ ਸਰਕਾਰ ਬਣ ਰਹੀ ਆ। ਇਸ ਗੱਲ ਦੀ ਵੀ ਸਾਰਿਆਂ ਨੂੰ ਖੁਸ਼ੀ ਆ ਤੇ ਵਧਾਈ ਆ। ਗੁਰੂ ਕਿਰਪਾ ਕਰੇ। ਭਾਵੇਂ ਕਿ ਵਿਦੇਸ਼ ਜਾਣਾ ਕੁਝ ਲੋਕ ਉਹਨੂੰ ਚੰਗਾ ਸਮਝਦੇ ਆ, ਕੋਈ ਮਾੜਾ ਸਮਝਦੇ ਆ, ਪਰ ਉੱਥੇ ਜਾ ਕੇ ਆਪਣਾ ਨਾਮ ਬਣਾਉਣਾ ਬਹੁਤ ਵੱਡੀ ਗੱਲ ਆ। ਜਿੱਡੀ ਵੱਡੀ ਗਿਣਤੀ ਵਿੱਚ ਪੰਜਾਬੀਆਂ ਨੇ ਤੇ ਸਿੱਖਾਂ ਨੇ ਅੱਜ ਕੈਨੇਡਾ ਦੇ ਵਿੱਚ ਮੁੜ ਤੋਂ ਆਪਣੀ ਸਥਾਪਤੀ ਵਿਖਾਈ ਆ, ਉਹ ਬੜੀ ਵੱਡੀ ਆ। ਸ਼ਰਾਰਤਾਂ ਬਹੁਤ ਸੀ, ਬਹੁਤ ਸਾਰੀਆਂ ਸ਼ਕਤੀਆਂ ਜਿਹੜੀਆਂ ਉਹਨਾਂ ਨੂੰ ਹਰਾਉਣ ਲਈ ਕੰਮ ਕਰਦੀਆਂ ਸੀ, ਪਰ ਇਹ ਗੁਰੂ ਨੇ ਕਿਰਪਾ ਕੀਤੀ, ਪੰਜਾਬੀਆਂ ਦਾ ਆਪਣੇ ਆਪ ਦੇ ਵਿੱਚ ਵੱਡਾ ਯੋਗਦਾਨ ਆ। ਮੁੜ ਤੋਂ ਮੈਂ ਆਪਣੇ ਸਾਰੇ ਸਮੁੱਚੇ ਜਿੰਨੇ ਵੀ ਪੰਜਾਬੀ ਆ ਤੇ ਕੈਨੇਡਾ ਵਾਸੀ ਆ ਤੇ ਇਸ ਪਿੰਡ ਦੇ ਜਿਹੜੇ ਸਾਰੇ ਲੋਕ, ਸਾਰੀਆਂ ਮਾਤਾਵਾਂ, ਬੀਬੀਆਂ, ਭੈਣਾਂ, ਬੱਚੇ ਇਸ ਖੁਸ਼ੀ ਵਿੱਚ ਸ਼ਾਮਲ ਹੋਏ ਆ, ਇਹਨਾਂ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਸੁੱਖ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਰੇ ਪਿੰਡ ਵਾਲੇ ਇਕੱਠੇ ਹੋਏ ਆ ਜੀ।
ਸਾਡੇ ਪਹਿਲੀ ਤਾਂ ਗੱਲ ਸਾਡੇ ਪਰਿਵਾਰ ਦੀ ਗੱਲ ਆ, ਮੇਰਾ ਜਿਹੜਾ ਛੋਟਾ ਭਰਾ ਸੁਖਵਿੰਦਰ ਸੁੱਖ ਧਾਲੀਵਾਲ, ਜਿਹਨੇ ਸਾਡੇ ਪਰਿਵਾਰ ਦਾ, ਮੇਰੇ ਤੋਂ ਛੋਟਾ ਵਾ ਦੋ ਸਾਲ, ਤੇ ਉਹਨੇ ਸਾਡਾ ਪਰਿਵਾਰ ਦਾ ਨਾਂ ਉੱਚਾ ਕੀਤਾ। ਜਿੱਥੇ ਸਾਡੇ ਪਰਿਵਾਰ ਦਾ ਨਾਂ ਕੀਤਾ, ਧਾਲੀਵਾਲ ਪਰਿਵਾਰ ਦਾ ਨਾਂ ਕੀਤਾ, ਉੱਥੇ ਪਿੰਡ ਸੂਜਾਪੁਰ ਦਾ ਤੇ ਤਹਿਸੀਲ ਦਾ, ਜ਼ਿਲ੍ਹੇ ਦਾ ਤੇ ਪੰਜਾਬ ਦਾ ਤੇ ਪੰਜਾਬ ਭਾਰਤ ਦਾ ਨਾਂ ਉੱਚਾ ਕੀਤਾ। ਜਿੱਥੇ ਇਹਨੇ ਨਾਂ ਉੱਚਾ ਕੀਤਾ, ਉੱਥੇ ਇੱਥੇ ਸਾਡੇ ਪਿੰਡ ਨਾਲ ਹੀ ਜੁੜੇ ਰਿਹਾ। ਪਹਿਲੀ ਵਾਰ ਜਿੱਤ ਕੇ ਆਏ ਆ, ਜਿਹੜੇ ਜਸ਼ਨ ਸੀ ਇਸ ਪਿੰਡ ਵਿੱਚ ਸਾਰੇ ਸਾਥੀਆਂ ਪਿੰਡ ਵਾਸੀਆਂ ਨਾਲ ਸਾਂਝੇ ਕੀਤੇ। ਚਾਹੇ ਕੈਨੇਡਾ ਦੇ ਵਿੱਚ ਹੀ ਐਮਪੀ ਆ, ਪਰ ਜਿਹੜਾ ਦਾ ਮੋਹ ਆ ਪਿੰਡ ਨਾਲ ਬਹੁਤ ਜ਼ਿਆਦਾ ਆ। ਅਸੀਂ ਮਾਣ ਕਰਦੇ ਆ ਕਿ ਜਿਸ ਤਰ੍ਹਾਂ ਨੇ ਸਾਡਾ ਮਾਣ ਕੈਨੇਡਾ 'ਚ ਵਧਾਇਆ, ਇਸ ਤੇ ਇਸ ਤਰ੍ਹਾਂ ਹੀ ਜੁੜਿਆ ਰਹੇ। ਅਸੀਂ ਆਸ ਕਰਦੇ ਹਾਂ, ਪ੍ਰਮਾਤਮਾ ਅੱਗੇ ਵਾਹਿਗੁਰੂ ਅਰਦਾਸ ਕਰਦੇ ਹਾਂ ਵੀ ਸਾਡਾ ਭਰਾ ਜਿਹੜਾ ਸੁ- ਸੁਖਵਿੰਦਰ ਧਾਲੀਵਾਲ ਇਸ ਤੋਂ ਵੱਧ ਤਰੱਕੀ ਕਰੇ ਤੇ ਸਾਡਾ ਜਿਹੜਾ ਮਾਣ ਆ ਦੇਸ਼ਾਂ ਪ੍ਰਦੇਸ਼ਾਂ ਤੇ ਇਦੋਂ ਵੀ ਧਾਲੀ ਪਰਿਵਾਰ ਦਾ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਗਰ ਨਿਵਾਸੀਆਂ ਲਈ ਆ ਆ ਸਾਡੇ ਸੂਜਾਪੁਰ ਨਗਰ ਨਿਵਾਸੀਆਂ ਲਈ ਬਹੁਤ ਹੀ ਖੁਸ਼ੀ ਤੇ ਮਾਣ ਵਾਲੀ ਗੱਲ ਆ ਕਿ ਪ੍ਰਮਾਤਮਾ ਨੇ ਅੱਜ ਇਸ ਨਗਰ ਤੇ ਬਹੁਤ ਅਪਾਰ ਬਖਸ਼ਿਸ਼ ਕੀਤੀ ਆ ਕਿ ਆਪਾਂ ਸਾਰਾ ਦੁਨੀਆ ਜਾਣਦੀ ਆ ਕਿ ਇਸ ਨਗਰ ਦੇ ਜੰਮਪਲ ਸੁਖਮਿੰਦਰ ਸਿੰਘ ਸੁੱਖ ਧਾਲੀਵਾਲ, ਜੋ ਕਿ ਸਰੀ ਨਿਊਟਨ ਦੇ ਵਿੱਚ, ਕੈਨੇਡਾ ਦੇ ਵਿੱਚ ਛੇਵੀਂ ਵਾਰ ਜਿਨ੍ਹਾਂ ਨੇ ਕਿ ਲੋਕਾਂ ਨੇ, ਉੱਥੋਂ ਦੀ ਸੰਗਤ ਇਹਨਾਂ ਨੂੰ ਮਾਣ ਬਖਸ਼ਿਆ ਕਿ ਉਹ ਛੇਵੀਂ ਵਾਰ ਐਮਪੀ ਬਣੇ ਨੇ ਵਿਦੇਸ਼ਾਂ ਦੀ ਧਰਤੀ ਤੇ। ਇਸ ਨਾਲ ਸਮੁੱਚੇ ਨਗਰ ਨਿਵਾਸੀ ਅਸੀਂ ਦੇਖਦੇ ਹਾਂ ਕਿ ਫੁੱਲੇ ਨਹੀਂ ਸਮਾਉਂਦੇ। ਸਵੇਰ ਤੋਂ ਸਾਰੇ ਸੱਜਣ ਨਗਰ ਨਿਵਾਸੀ ਟੀਵੀ ਨਾਲ ਜੁੜੇ ਹੋਏ ਸੀਗੇ। ਜਿਉਂ-ਜਿਉਂ ਪਲ ਪਲ ਦੀ ਖਬਰ ਆ ਰਹੀ ਸੀ, ਸਾਰਿਆਂ ਦੇ ਵਿੱਚ ਉਤਸ਼ਾਹ ਸੀ ਕਿ ਸਾਡਾ ਇਹ ਵੀਰ, ਸਾਡਾ ਇਹ ਆਗੂ, ਸਾਡਾ ਨੌਜਵਾਨ ਇਸ ਵਾਰ ਵੀ ਪਾਰਲੀਮੈਂਟ ਕੈਨੇਡਾ ਦੇ ਵਿੱਚ ਜ਼ਰੂਰ ਪਹੁੰਚੇਗਾ ਤੇ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਆ। ਇਹ ਇੰਨਾ ਹੀ ਨਹੀਂ ਕਿ ਉਹ ਐਮਪੀ ਬਣੇ ਨੇ, ਜੋ ਕਿ ਉਹਨਾਂ ਨੇ ਹੁਣ ਤੱਕ ਉਹ ਪੰਜਾਬੀਆਂ ਦੀਆਂ ਸੇਵਾਵਾਂ ਕਰਦੇ ਰਹੇ ਨੇ, ਚਾਹੇ ਉਹ ਸਿੱਖ ਧਰਮ ਦੀ ਗੱਲ ਹੋਵੇ ਉੱਥੋਂ ਦੀ ਪਾਰਲੀਮੈਂਟ ਦੇ ਵਿੱਚ, ਚਾਹੇ ਉੱਥੋਂ ਦੇ ਜੋ ਪੰਜਾਬੀਆਂ ਦੇ ਵਿਦੇਸ਼ਾਂ ਦੇ ਵਿੱਚ ਮੁੱਦੇ ਨੇ, ਕੋਈ ਇਮੀਗ੍ਰੇਸ਼ਨ ਦਾ ਮੁੱਦਾ ਵਾ, ਮੂਹਰੇ ਹੋ ਕੇ ਨੌਜਵਾਨਾਂ ਦੇ ਅੱਗੇ ਹੋ ਕੇ, ਬੱਚਿਆਂ ਦੇ ਅੱਗੇ ਹੋ ਕੇ ਹਰੇਕ ਮੁੱਦਾ ਉਹ ਪਾਰਲੀਮੈਂਟ ਦੇ ਵਿੱਚ ਉਠਾਉਂਦੇ ਨੇ, ਜਿਹਦਾ ਕਿ ਪੰਜਾਬੀਆਂ ਨੂੰ ਫਾਇਦਾ ਵੀ ਬਹੁਤ ਹੋਇਆ। ਫਾਇਦਾ ਹੀ ਇਹ ਸਮਝਦੇ ਕਿ ਅੱਜ ਉੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਏਡੀ ਵੱਡੀ ਜਿੱਤ ਵੀ ਦਿੱਤੀ ਹੈ, ਜੋ ਕਿ ਮੁਕਾਬਲਾ ਬੇਸ਼ੱਕ ਸਖਤ ਸੀ, ਪਰ ਜੋ ਉਹਨਾਂ ਦਾ ਲੋਕਾਂ ਦੇ ਨਾਲ ਮਿਲ ਵਰਤਨ ਸੀ, ਪਿਆਰ ਸੀ, ਉਹ ਲੋਕਾਂ ਨੇ ਪਿਆਰ ਦੇ ਏਕੇ ਦਾ ਸਬੂਤ ਦਿੰਦੇ ਹੋਏ ਉਹਨਾਂ ਨੂੰ ਛੇਵੀਂ ਵਾਰ ਐਮਪੀ ਚੁਣਿਆ। ਇਹ ਬੇਸ਼ੱਕ ਸਾਰੀ ਆਪਾਂ ਨਗਰ ਨਿਵਾਸੀ ਵੀ ਕਹਿ ਰਹੇ ਹਾਂ, ਹੋਰ ਵੀ ਉੱਥੋਂ ਦੇ ਵੋਟਰ ਵੀ ਇਹ ਕਹਿ ਰਹੇ ਆ ਕਿ ਜੋ ਉਹਨਾਂ ਦੀ ਕਾਰਗੁਜ਼ਾਰੀ ਆ, ਲੰਬੇ ਸਮੇਂ ਤੋਂ ਉਹ ਲੋਕਾਂ ਨਾਲ ਜੁੜੇ ਹੋਏ ਨੇ, ਪਾਰਲੀਮੈਂਟ ਦੇ ਵਿੱਚ ਵੱਡੇ ਵੱਡੇ ਮੁੱਦੇ ਉਠਾਉਂਦੇ ਨੇ। ਉਮੀਦ ਆ ਕਿ ਉਹਨਾਂ ਦੀ ਜੋ ਪਾਰਟੀ ਆ, ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਕਿ ਦੇਖਦੇ ਆ ਕਿ ਉਹਨਾਂ ਨੂੰ ਕੋਈ ਵੱਡੇ ਅਹੁਦੇ ਨਾਲ ਜ਼ਰੂਰ ਨਵਾਜੇਗੀ। ਸਾਡੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਵੀ ਇਹੀ ਆ ਕਿ ਵਾਹਿਗੁਰੂ ਉਹਨਾਂ ਨੂੰ ਕੋਈ ਵੱਡਾ ਅਹੁਦਾ ਦੇਵੇ ਤੇ ਕੋਈ ਪਹਿਲਾਂ ਨਾਲੋਂ ਵੀ ਵੱਧ ਚੜ੍ਹ ਕੇ ਲੋਕਾਂ ਦੇ ਜੋ ਮੁੱਦੇ ਆ ਉੱਥੇ ਵਿਦੇਸ਼ਾਂ ਦੀ ਧਰਤੀ ਤੇ ਉਹ ਜ਼ਰੂਰ ਹੱਲ ਕਰਨਗੇ।
ਅੱਜ ਸਾਰੇ ਇਕੱਠੇ ਹੋਏ ਆ ਜੀ ਸੁੱਖ ਧਾਲੀਵਾਲ ਦੇ ਘਰ 'ਚ, ਕੀ ਕਹੋਗੇ ਜੀ?
ਅ, ਅਸੀਂ ਸਾਰੇ ਬਹੁਤ ਜਿਹੜੇ ਨਗਰ ਨਿਵਾਸੀ ਸੂਜਾਪੁਰ ਦੇ ਆ, ਬਹੁਤ ਖੁਸ਼ ਆ ਤੇ ਇੱਕ ਮਿੰਟ 'ਚ ਉਹਨਾਂ ਨੇ ਅਨਾਉਂਸਮੈਂਟ ਗੁਰਦੁਆਰਾ ਸਾਹਿਬ ਤੋਂ ਕੀਤੀ ਵੀ ਆਪਣੇ ਪਿੰਡ ਦੇ ਜਿਹੜੇ ਸੁਖ- ਸੁਖਵਿੰਦਰ ਸਿੰਘ ਸੁੱਖ ਧਾਲੀਵਾਲ ਜਿੱਤ ਪ੍ਰਾਪਤ ਕਰ ਚੁੱਕੇ ਆ, ਤਾਂ ਉਸੇ ਟਾਈਮ ਹੀ ਸਾਰਾ ਨਗਰ ਜਿਹੜਾ ਵਾ ਇੱਕ ਮਿੰਟ ਦੇ ਵਿੱਚ ਇੱਥੇ ਇਕੱਠਾ ਹੋ ਗਿਆ ਜੀ ਤੇ ਸਾਰੇ ਬਹੁਤ ਖੁਸ਼ੀ ਦਾ ਮਾਹੌਲ ਆ ਤੇ ਸਾਰੇ ਬਹੁਤ ਖੁਸ਼ੀ ਦਾ ਜਸ਼ਨ ਮਨਾ ਰਹੇ ਆ ਜੀ ਅਸੀਂ ਵੀ ਬਹੁਤ ਵਧੀਆ ਲੱਗ ਰਿਹਾ ਵੀ ਜਿੱਥੇ ਸਾਡਾ ਉਹਨਾਂ ਨੇ ਸਾਡੇ ਪਿੰਡ ਦਾ ਨਾਂ ਚਮਕਾਇਆ, ਸਾਡੇ ਪਿੰਡ ਨੂੰ ਪੂਰਾ ਰੌਸ਼ਨ ਕਰਤਾ।
ਜੀ। ਜੀ।
ਛੇਵੀਂ ਵਾਰ ਜਿੱਤਣਾ ਕੋਈ ਬ- ਛੋਟੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਆ ਜੀ ਇਹ, ਜਿਹੜਾ ਛੇਵੀਂ ਵਾਰ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਜੀ।
ਠੀਕ ਹੈ।